ਸੇਠੀ ਸਾਹਿਬ, ਇੱਕ ਕੱਲ ਕੋਈ ਇਨਸੀਡੈਂਟ ਹੋਇਆ, ਕੋਈ ਤੁਹਾਡੀ ਧਰਮ ਪਤਨੀ ਵੱਲੋਂ ਸਿਵਲ ਹਸਪੀਟਲ ਪਹੁੰਚ ਕੇ ਕੋਈ ਤੁਹਾਡੇ ਤੇ ਐਲੀਗੇਸ਼ਨ ਲਗਾਏ ਗਏ ਨੇ ਮਾਰ ਕੁੱਟ ਦੇ, ਉਹ ਮਾਮਲਾ ਹੈ ਕੀ ਹੈ?
ਦਰਅਸਲ ਮੈਨੂੰ ਵਿਆਹੇ ਨੂੰ ਬਾਈ ਜੀ 11 ਸਾਲ ਹੋ ਗਏ। ਮੇਰੇ ਦੋ ਬੱਚੇ ਆ।
ਜੀ।
ਦੋ ਮੇਰੇ ਬੱਚੇ ਆ ਜੀ, ਇੱਕ 8 ਸਾਲ ਦਾ ਤੇ ਇੱਕ 9 ਮਹੀਨੇ ਦਾ।
ਠੀਕ ਹੈ ਜੀ।
ਤੇ ਮੈਂ ਆਪਣਾ ਬਿਜ਼ਨਸ 'ਚ ਵਧੀਆ ਵਾਂ, ਠੀਕ ਹੈ। ਮੇਰੀਆਂ ਪਹਿਲਾਂ ਕੰਟਰੋਵਰਸੀਆਂ ਹੋਈਆਂ ਹੋਈਆਂ, ਉੱਥੋਂ ਸਬਕ ਲਿਆ, ਸਾਰਾ ਕੁਝ ਸੈਟਲ ਕਰਕੇ ਆਪਣਾ ਬਿਜ਼ਨਸ ਵੱਲ ਹੋ ਗਏ ਸੀ। ਕਰਦੇ ਕਰਾਉਂਦੇ ਬਈ ਵਿੱਚ ਇੱਕ ਲੁਧਿਆਣੇ ਪ੍ਰਿੰਕਲ ਨਾਮ ਦਾ ਵਿਅਕਤੀ ਹੈਗਾ ਤੇ ਨਾਲ ਉਹਦੀ ਇੱਕ, ਦੇਖੋ ਉਹ ਕਿਹੜਾ ਉਹਦੇ ਨਾਲ ਵਿਆਹ ਹੋਇਆ ਵੀ ਜਿਹਨੂੰ ਮੈਂ ਕਹਿ ਦਵਾਂ ਵੀ ਉਹਦੀ ਵਾਈਫ ਹੈ, ਉਹਦੇ ਨਾਲ ਹੀ ਹੁੰਦੀ ਹੈ ਨਵੂ ਨਵੂ, ਹਨਾ। ਇਹਨਾਂ ਨੇ ਪਹਿਲਾਂ ਵੀ ਮੇਰੇ ਨਾਲ ਐਂ ਕਰਿਆ, ਇਹਨੂੰ ਨਾ ਬਖਲਕਾ ਕੇ 10 ਸਾਲ ਸਾਡੇ ਘਰੇ ਕੁਛ ਨਹੀਂ ਹੋਇਆ। ਜਿਹਦੇ ਘਰੇ ਕਲੇਸ਼ ਹੁੰਦਾ ਨਾ ਵਿਆਹ ਹੋਏ ਤੋਂ ਬਾਅਦ, ਤੇ ਉਹ ਪਹਿਲੇ ਪਹਿਲੇ ਸਾਲ 6 ਮਹੀਨੇ 'ਚ ਹੋ ਜਾਂਦਾ, ਸਾਡੇ ਕੁਛ ਨਹੀਂ ਹੋਇਆ। ਹਾਂ, ਬਹਿਸ ਜ਼ਰੂਰ ਹੁੰਦੀ ਸੀ, ਦੇਖੋ ਉਹ ਤਾਂ ਸਾਰੇ ਘਰਾਂ 'ਚ ਹੁੰਦੀ ਹੈ, ਪਰ ਐਡੇ ਵੱਡੇ ਗੱਲ ਦੀ ਨਹੀਂ ਕੋਈ ਹੋਈ ਵੀ ਆਪਾਂ ਛੱਡਣ ਛਡਾਉਣ ਤੱਕ ਜਾਂ ਕਦੀ ਕੋਈ ਕਚਹਿਰੀ 'ਚ ਬੈਠੇ ਹੋਈਏ ਜਾਂ ਕਦੀ ਕੋਈ ਦਰਖਾਸਤ ਹੋਵੇ। ਇਹਨੂੰ ਦੋਰਾਹਾ ਥਾਣਾ ਤੱਕ ਨਹੀਂ ਪਤਾ ਸੀ ਕਿਵੇਂ। ਹੁਣ ਕੀ ਹੋਇਆ, ਪਿਛਲੇ ਕੁਝ ਸਮੇਂ ਤੋਂ ਮੈਨੂੰ ਧਮਕੀਆਂ ਧਮਕੀਆਂ ਮਿਲਣ ਲੱਗ ਗਈਆਂ, ਕੰਮ ਕਾਰ ਚੱਲਣ ਲੱਗ ਗਿਆ, ਫਿਰੌਤੀ ਦੀਆਂ ਕਾਲਾਂ ਆਉਣ ਲੱਗ ਗਈਆਂ। ਪੁਲਿਸ ਨੇ ਸਿਕਿਉਰਿਟੀ ਵੀ ਦਿੱਤੀ ਹੋਈ, ਅਸੀਂ ਆਪਣੀ ਵੀ ਰੱਖੀ ਹੋਈ ਆ। ਤੁਸੀਂ ਇਹ ਗੱਲ ਸਮਝਦੇ ਹੋ, ਸਾਰੇ ਆਪਾਂ ਇੱਥੇ ਭਰਾ ਬੈਠੇ ਆ, ਵੀ ਕਿਸੇ ਦੀ ਆਪਣੇ ਮੁਹੱਲੇ 'ਚ ਬਣਦੀ ਨਾ ਹੋਵੇ, ਆਪਾਂ ਉਹ ਜਨਾਨੀ ਉਹਨੂੰ ਦੇਖੂਗੀ ਵੀ ਤੱਕ ਨਹੀਂ। ਆਹ ਕਾਲਾਂ ਪਈਆਂ ਵੀਰੇ, ਇਹ ਡੇਲੀ ਪ੍ਰਿੰਕਲ ਲੁਧਿਆਣਾ, ਠੀਕ ਹੈ ਜੀ, ਨਵੂ ਹੋਣਾਂ ਨਾਲ ਤੇ ਆਪਣੀ ਸੱਸ ਨਾਲ ਕਾਲ ਨੰਬਰ ਆ ਜਾਂਦੇ, ਉਹਦੇ ਨਾਲ ਮੇਰੇ ਕੋਲ ਸਾਰੇ ਡਾਕੂਮੈਂਟਰੀ ਹੈ, ਠੀਕ ਹੈ। ਉਹਨਾਂ ਨਾਲ ਸਾਰਾ ਸਾਰਾ ਦਿਨ ਗੱਲਾਂ ਕਰਦੇ ਸੀਗੇ। ਇਹਨਾਂ ਦੇ ਮਨ 'ਚ ਮੈਂ ਤੁਹਾਨੂੰ ਸ਼ਾਰਟ ਸਟੋਰੀ ਦੱਸਦਾ, ਕੱਲ ਵੀ ਇਹਨਾਂ ਨੇ 5 ਲੱਖ ਰੁਪਈਆ ਤੇ ਇੱਕ ਚੈਨ ਘਰੋਂ ਚੱਕ ਕੇ ਲੈ ਕੇ ਗਏ ਨੇ। ਸਾਰਾ ਕੁਝ ਕੈਮਰਿਆਂ 'ਚ ਆ ਮੇਰੇ ਕੋਲ, ਠੀਕ ਆ। ਤੇ ਉਸ ਤੋਂ ਬਾਅਦ ਕੀ ਹੁੰਦਾ ਹੈ, ਮੈਂ ਇੱਥੇ ਬੈਠਾ ਹੁੰਦਾ, ਪਰਸੋਂ ਇਹਨੇ ਘੁੰਮਣ ਸਾਹਿਬ ਤੋਂ ਫੋਨ ਕਰਾ ਕੇ ਅਸੀਂ ਚੱਲ ਜਾਂਦੇ ਆ। ਇਹ ਕਹਿੰਦਾ ਵੀ ਸਮਝੌਤਾ ਕਰਨਾ। ਮੈਂ ਕਿਹਾ ਵੀ ਮੈਂ ਸਮਝੌਤਾ ਨਹੀਂ ਕਰਨਾ, ਵੀ ਮੈਂ ਇਹ ਕਹਿ ਸਕਦਾ ਵੀ ਮੈਂ ਤੇਰੇ ਤੇ ਕੋਈ ਵੀਡੀਓ ਨਹੀਂ ਪਾਉਂਗਾ। ਦੇਖੋ ਲੋਕ ਵੀ ਇਹ ਗੱਲਾਂ ਤੋਂ ਪਰੇਸ਼ਾਨ ਨੇ, ਵਧੀਆ ਨਹੀਂ ਲੱਗਦਾ ਆਪਾਂ ਬੋਲੀਏ। ਇਹਨੇ ਪਿਛਲੇ 2 ਮਹੀਨੇ ਤੋਂ ਲਗਾਤਾਰ ਮੇਰੇ ਤੇ ਵੀਡੀਓ ਪਾ ਰਿਹਾ, 2 ਮਹੀਨੇ ਹੋ ਗਏ, ਹਨਾ। ਮੈਂ ਇੱਕ ਵੀਡੀਓ ਪਾਈ, ਉਹ ਵੀ ਟੈਕਨੀਕਲੀ ਗੱਲ ਕਰੀ ਹੈ, ਕਿਉਂਕਿ ਮੈਂ ਪੁਲਿਸ ਕੋਲ ਜਾਂਦਾ, ਪੁਲਿਸ ਕਹਿੰਦੀ ਹੈ ਵੀ ਇਹ 'ਚ ਕਿਹੜਾ ਤੇਰਾ ਨਾਂ ਲੈ ਰਿਹਾ। ਫਿਰ ਮੈਂ ਵੀ ਬਿਨਾਂ ਨਾਂ ਲਏ ਤੇ ਪਾਤੀ, ਪਰ ਮੈਂ ਪਾਈ ਇੱਕੋ ਹੀ ਹੈ। ਚਲੋ ਅਸੀਂ ਉੱਥੇ ਬੈਠ ਕੇ ਗੱਲਬਾਤ ਹੋ ਗਈ, ਇਹਨੇ ਮੈਨੂੰ ਵਿਸ਼ਵਾਸ 'ਚ ਲੈ ਲਿਆ। ਇਹ ਕੱਲ ਮੈਨੂੰ 1:30 ਵਜੇ ਦੁਬਾਰੇ ਫੋਨ ਕਰਦਾ, ਮੈਂ ਇੱਥੇ ਦਫ਼ਤਰ ਹੀ ਬੈਠਾ ਹੀ ਦੋਰਾਹੇ, ਮੇਰਾ ਘਰ ਇੱਥੋਂ ਸਿਰਫ 100-200 ਮੀਟਰ ਤੇ ਆ। ਮੈਂ ਘਰੇ ਗਿਆ, ਮੈਂ ਰੋਟੀ ਖਾਣ ਚੱਲਿਆ ਆਪਣੇ ਪੀਐਸਓ ਨਾਲ, ਹਨਾ। ਇਹ ਮੈਨੂੰ ਕਹਿੰਦਾ ਕੀ ਹੋਇਆ? ਮੈਂ ਕਿਹਾ ਕੀ ਹੋਇਆ? ਕਹਿੰਦਾ ਫੇਰ ਲੜਿਆ? ਕਹਿੰਦਾ, ਮੈਂ ਕਿਹਾ ਮੈਂ ਤਾਂ ਆਪਣੇ ਕੰਮ ਲੱਗਾ, ਮੈਂ ਕਹਿੰਦਾ ਕਿਸੇ ਨਾਲ ਲੜਨਾ। ਮੈਂ ਕਿਹਾ ਸਹੀ ਹੈ ਸਾਰਾ ਕੁਝ। ਕਹਿੰਦਾ ਉਹ ਤੇਰੀ ਜਨਾਨੀ ਘਰੋਂ ਭੱਜ ਗਈ। ਕਹਿੰਦਾ, ਮੈਂ ਕਿਹਾ ਜਨਾਨੀ ਭੱਜ ਗਈ? ਕਹਿੰਦਾ ਬੱਚੇ ਲੈ ਕੇ ਵੀ ਚਲੇ ਗਈ ਐਸਐਸਪੀ ਕੋਲ। ਮੈਂ ਕਿਹਾ ਐਸਐਸਪੀ ਸਾਹਿਬ ਕੋਲ?
ਕਿੰਨੇ ਵਜੇ ਦੀ ਗੱਲ ਹੈ?
ਇਹ 1:30 ਦੀ ਵਜੇ ਦੀ ਗੱਲ ਹੈ ਕੱਲ ਦੀ।
ਕੱਲ ਦੁਪਹਿਰੇ 1:30 ਵਜੇ।
ਹਾਂ।
ਕਹਿੰਦਾ ਕੌਣ ਸੀ?
ਇਹ ਪ੍ਰਿੰਕਲ ਲੁਧਿਆਣਾ ਕਾਲ ਆਈ ਹੋਈ, ਬਿਲਕੁਲ ਫੋਨ ਆਇਆ ਸਿੱਧਾ ਸ਼ਰੇਆਮ, ਤੇ ਨਾਲੇ WhatsApp ਤੇ ਨਹੀਂ ਦੂਜੇ ਤੇ, ਕਈ ਵਾਰ WhatsApp ਤੇ ਨਹੀਂ ਵੀ ਪਤਾ ਲੱਗਦਾ ਨਾ, ਸਿੱਧੀ ਕਾਲ ਆਈ ਹੋਈ ਹੈ।
ਪ੍ਰਿੰਕਲ ਹੈਗਾ ਜਿਹੜਾ, ਉਹ ਤੁਹਾਡੀ ਵਾਈਫ ਦਾ ਬ੍ਰਦਰ ਹੈ?
ਹਾਂ, ਬ੍ਰਦਰ ਆ ਉਹਦਾ।
ਠੀਕ।
ਤੇ ਉਸ ਤੋਂ ਬਾਅਦ ਕੀ ਹੁੰਦਾ ਬਾਈ, ਮੈਂ ਘਰੇ ਜਾਂਦਾ, ਮੈਂ ਸੀ, ਮੇਰਾ ਪੀਐਸਓ ਨਾਲ ਸੀ, ਮੇਰੇ ਕੋਲ ਵੀਡੀਓ ਬਣੀ, ਸਾਰਾ ਘਰ ਖੁੱਲਾ, ਸਾਰਾ ਘਰ ਖੁੱਲਾ, ਸਾਰੀ ਵੀਡੀਓ ਆ। ਮੈਂ ਉੱਥੇ ਇਹਨੂੰ ਫੋਨ ਕਰਨੇ ਸੀ, ਫਿਰ ਆਪਣੇ ਸਾਲੇ ਨੂੰ ਕਰਨੇ ਸੀ। ਇਹਨੇ ਤਾਂ ਮੈਨੂੰ ਦੱਸ ਹੀ ਦਿੱਤਾ ਸੀ, ਪਰ ਇਹ ਮੇਰੇ ਨਾਲ ਗੇਮ ਖੇਡਦਾ ਪਿਆ ਸੀ ਵੀ ਉਹ ਮੇਰੀ ਮਦਦ ਮੰਗ ਰਿਹਾ, ਮੈਂ ਕਰ ਨਹੀਂ ਰਿਹਾ। ਪਰ ਇਹਦੀਆਂ ਗੱਡੀਆਂ, ਇਹਦਾ ਸਾਰਾ ਸਟਾਫ ਨਾਲ ਸੀ। ਇਹ ਆਪ ਐਸਐਸਪੀ ਮੈਡਮ ਕੋਲ ਉਹਨੂੰ ਲੈ ਕੇ ਗਿਆ। ਬਿਲਕੁਲ ਲੈ ਕੇ ਜਾਵੇ, ਕਾਨੂੰਨ ਕੋਲ ਜਾਣ ਦਾ ਸਭ ਕੋਲ ਅਧਿਕਾਰ ਹੈ, ਪਰ ਕਿਸੇ ਦਾ ਘਰ ਪੱਟਣ ਦਾ, ਛੋਟੇ ਛੋਟੇ ਜਵਾਕ ਚੱਕ ਕੇ ਬੱਸਾਂ 'ਚ ਫਿਰਨ ਦਾ, ਯਾਰ ਆਪਣੇ ਕੋਲ ਮਹਾਰਾਜ ਨੇ ਸਾਰਾ ਕੁਝ ਦਿੱਤਾ, ਠੀਕ ਆ। ਤੁਸੀਂ ਪਹਿਲਾਂ ਇਹ ਦੱਸੋ ਵੀ ਤੁਸੀਂ ਕੁਝ ਕਮਾਉਂਦੇ ਹੋ? ਮੇਰੇ ਸਹੁਰਾ ਸਾਹਿਬ ਇੰਨੇ ਕੁ ਵਧੀਆ ਬੰਦੇ ਨੇ, ਉਹਨਾਂ ਨੂੰ ਇਹਨੇ ਡਿਪਰੈਸ਼ਨ 'ਚ ਕਰਤਾ ਮਾਵਾਂ ਧੀਆਂ ਨੇ। ਅੱਜ ਵੀ ਤੁਸੀਂ ਜਾਂਚ ਕਰਾ ਸਕਦੇ ਹੋ, ਅੱਜ ਵੀ ਜਾਂਚ ਕਰਾ ਸਕਦੇ ਹੋ, ਉਹਨੂੰ ਡਿਪਰੈਸ਼ਨ 'ਚ ਕਰਕੇ ਸਾਈਡ ਤੇ ਕੋਨੇ ਤੇ ਬਿਠਾਇਆ ਹੋਇਆ। ਹੁਣ ਮੈਂ ਤੁਹਾਨੂੰ ਗੱਲਾਂ ਨਹੀਂ ਕਰਨੀਆਂ ਸੀ ਹੁਣ ਪਰਿਵਾਰ ਦੀਆਂ ਨੇ। ਦੇਖੋ, ਚਲੋ ਜਦੋਂ ਬੰਦਾ ਮਾਰਨ ਤੇ ਹੀ ਆ ਗਿਆ ਹਨਾ। ਮੇਰੇ ਫਾਦਰ ਸਾਹਿਬ ਇੱਥੇ ਦੋਰਾਹੇ ਗੁਰਦੁਆਰੇ ਪ੍ਰਧਾਨ ਸੀਗੇ, ਠੀਕ ਹੈ। ਸਾਡਾ ਵਧੀਆ ਸੀ, ਇੱਕ ਦੋ ਦੁਕਾਨਾਂ ਸਾਡੇ ਕੋਲ ਸੀਗੀਆਂ, ਸਹੀ ਸੀ। 2014 ਦੇ ਵਿੱਚ ਉਹਨਾਂ ਨੂੰ ਇਹਨਾਂ ਨੇ ਕਿਸੇ ਨੇ ਦੱਸ ਪਾਈ ਵੀ ਵਿਆਹ ਕਰਨਾ ਵਾ, ਠੀਕ ਹੈ। ਇਹਦੇ ਫਾਦਰ ਸਾਹਿਬ ਉੱਥੇ ਅਕਾਲ ਮਾਰਕੀਟ ਦੇ ਵਿੱਚ ਰੇਹੜੀ ਲਗਾਉਂਦੇ ਸੀ। ਮੈਂ ਕੋਈ ਰੇਹੜੀ ਲਾਉਣ ਨੂੰ ਗਲਤ ਕੰਮ ਨਹੀਂ ਕਹਿੰਦਾ, ਜੇ ਸਾਡੇ 'ਚ ਗਲਤ ਹੁੰਦਾ ਤੇ ਅਸੀਂ ਵਿਆਹ ਹੀ ਨਹੀਂ ਕਰਦੇ ਭਾਜੀ, ਹਨਾ। ਚਲੋ ਅਸੀਂ ਵੀ ਮਹਾਰਾਜ ਦੀ ਕਿਰਪਾ ਠੀਕ ਸੀ, ਮਾੜੇ ਨਹੀਂ ਸੀ, ਠੀਕ ਸੀ। ਅਸੀਂ ਕੁਝ ਵੀ ਇੱਦਾਂ ਦੀ ਗੱਲ ਨਹੀਂ ਕੀਤੀ। ਅਸੀਂ ਇੱਕ ਆਪਸ 'ਚ ਦੇਖਿਆ, ਉਹ ਕਹਿੰਦੇ ਠੀਕ ਆ, ਠੀਕ ਆ, ਵਿਆਹ ਹੋ ਗਿਆ, ਬੱਚੇ ਹੋਏ, ਸੈਟਿੰਗ ਚੱਲੀ ਗਈ। ਉਸ ਤੋਂ ਬਾਅਦ ਜਦੋਂ ਦੀ ਮੇਰੀ ਇਹਨਾਂ ਨਾਲ, ਮੈਂ ਹੁਣ ਇਹਨਾਂ ਨੂੰ ਛੱਡਿਆ ਵਾ, ਇਹ ਬੰਦੇ ਨੇ ਇਹਦੇ ਦਿਮਾਗ 'ਚ ਇਹ ਗੱਲ ਪਾਤੀ, ਜੇ ਮੈਂ ਆਪਣੀ ਜਨਾਨੀ ਛੱਡਣੀ ਹੋਵੇ ਬਾਈ, ਪਿਛਲੇ 9 ਮਹੀਨੇ ਪਹਿਲਾਂ ਵੀ ਇਹਨੇ ਵੀਡੀਓ ਪਾਈ ਹੈ, ਸਾਰੇ ਘਰ ਦੇ ਭੇਦ, ਜੋ ਮੈਂ ਕਮਰੇ 'ਚ ਕਰਦਾ, ਜੋ ਮੇਰੇ ਕੋਲ ਆ, ਜੋ ਮੈਂ ਖਾਣਾ ਪੀਣਾ, ਕਮਰੇ ਦੇ ਵਿੱਚੋਂ ਰਿਕਾਰਡਿੰਗਾਂ ਪ੍ਰਿੰਕਲ ਨੂੰ ਜਾ ਰਹੀਆਂ ਜੀ। ਪ੍ਰਿੰਕਲ ਕੌਣ ਹੈ, ਕਾਹਦੇ ਲਈ? ਬਸ ਉਹਨੂੰ ਮੇਰੇ ਤੇ ਰੰਜਿਸ਼ ਹੈ, ਉਹਨੇ ਮੈਨੂੰ ਕੰਮ 'ਚ ਹਿੱਸਾ ਪਾਉਣ ਨੂੰ ਕਿਹਾ ਸੀ, ਮੈਂ ਨਹੀਂ ਪਾਇਆ। ਹੁਣ ਮੇਰੇ ਤੋਂ ਗੱਲਾਂ ਗੱਲਾਂ 'ਚ ਬੰਦਾ ਜਨਾਨੀ ਨੂੰ ਹੀ ਦੱਸਦਾ ਵੀ ਮੈਂ ਇੰਸ਼ੋਰੈਂਸਾਂ ਕਰਾਈਆਂ ਹੋਈਆਂ ਬੱਚੇ ਦੀਆਂ, ਇੱਕ ਇੱਕ ਦੀ 2-2 ਕਰੋੜ ਦੀ ਇੰਸ਼ੋਰੈਂਸ ਹੈਗੀ ਹੈ, ਵੀ ਜੇ ਕੱਲ੍ਹ ਨੂੰ ਕੋਈ ਵੀ ਗੱਲਬਾਤ ਹੁੰਦੀ ਹੈ ਨੋਮੀਨੀ ਤੂੰ। ਮੈਂ ਹੁਣ ਚੇਂਜ ਕਰਵਾਤਾ, ਚਲੋ ਉਹ ਤਾਂ ਮੇਰੀ ਮਰਜ਼ੀ, ਮੈਂ ਜਿਹਨੂੰ ਮਰਜ਼ੀ ਰੱਖਾਂ ਨਾ ਰੱਖਾਂ, ਪਰ ਮੈਂ ਦੱਸਤਾ। ਇਹ ਗੱਲ ਇਹਨਾਂ ਦੇ ਦਿਮਾਗ 'ਚ ਕਲਿੱਕ ਕਰ ਗਈ ਵੀ ਜੇ ਇਹਨੂੰ ਕੁਝ ਹੁੰਦਾ ਹੈ। ਵੀਰੇ ਮੇਰੇ ਕੋਈ ਤਾਏ ਚਾਚੇ ਨੂੰ ਨਹੀਂ ਬੁਲਾਉਂਦੀ, ਮੇਰੇ ਛੱਡੋ ਭਾਜੀ ਆਪਣਿਆਂ ਨੂੰ ਨਹੀਂ ਬੁਲਾਉਂਦੀ, ਮੇਰੇ ਨੂੰ ਤਾਂ ਛੱਡੋ, ਮੇਰੇ ਤਾਏ ਚਾਚੇ ਕਿਸੇ ਨੂੰ ਵੀ ਪੁੱਛ ਲਓ। ਕੱਲ ਸਾਰਾ ਦੋਰਾਹਾ ਆਇਆ ਹੋਇਆ ਸੀ ਵੀਰੇ, ਐਂ ਥੋੜੀ ਕਿਤੇ ਭੇਜਤੀ, ਸਾਰਾ ਕੁਝ ਲਿਖਾ ਕੇ ਭੇਜਿਆ, ਸਾਰਾ ਕੁਝ ਕਰਕੇ ਭੇਜਿਆ, ਕਿਉਂਕਿ ਇਹ ਫਾਈਨਲ ਡਿਸੀਜਨ ਸੀ ਵੀ ਹੁਣ ਰਹਿਣਾ ਨਹੀਂ। ਪਰ ਮੈਂ ਸੱਚ ਕਹਿਣਾ ਬਾਈ ਜੀ, ਮੈਂ ਰਹਿਣਾ ਨਹੀਂ, ਸਿੱਧੀ ਗੱਲ ਹੈ। ਪਰ ਮੈਂ ਕੋਈ ਵਿਰੋਧ ਨਹੀਂ ਕੁਛ, ਮੈਂ ਕੋਈ ਗਲਤ ਕੰਮ ਨਹੀਂ ਕਰਨਾ, ਜੋ ਮੈਨੂੰ ਕਾਨੂੰਨ ਅਨੁਸਾਰ ਖਰਚਾ ਲਾਉਣਗੇ ਮੈਂ ਪਹਿਲਾਂ ਹੀ ਚੱਲਣ ਨੂੰ ਤਿਆਰ ਹਾਂ।
ਸੇਠੀ ਸਾਹਿਬ, ਉਹ ਤਾਂ ਤੁਹਾਡਾ ਚਲੋ ਨਿੱਜੀ ਫੈਸਲਾ ਹੈ ਰਹਿਣਾ ਨਹੀਂ ਰਹਿਣਾ, ਪਰ ਲੇਕਿਨ ਜਿਹੜਾ ਕੱਲ ਇਹ ਸਭ ਕੁਝ ਹੋਇਆ, ਇਹਨੂੰ ਤੁਸੀਂ ਪਬਲਿਸਿਟੀ ਸਟੰਟ ਕਹਿ ਰਹੇ ਹੋ ਜਾਂ ਫਿਰ ਇਹ ਮਾਰਕੁੱਟ ਕੀ ਹੈ, ਡਰਾਮਾ ਕੀ ਸੀਗਾ, ਕੀ ਹੈ?
ਹਾਂ। ਮਾਰਕੀਟ ਤੁਸੀਂ ਉੱਥੇ ਬਾਈਟ ਲਈ ਹੈ, ਤੁਹਾਨੂੰ ਕੋਈ ਨਿਸ਼ਾਨ ਦਿਖਿਆ?
ਜੀ।
ਮੈਡੀਕਲ ਪੂਰਾ ਕਲੀਅਰ ਆਇਆ?
ਜੀ।
ਤੁਸੀਂ ਦੱਸੋ, ਪਬਲਿਸਿਟੀ ਸਟੰਟ 'ਚ ਬਾਈ ਕੋਈ ਆਪਣੀ ਘਰ ਵਾਲੀ ਥੋੜੀ ਛੱਡ ਦੂ? ਤੁਸੀਂ ਦੱਸੋ।
ਸੇਠੀ ਸਾਹਿਬ, ਇੱਕ ਸਾਲ ਪਹਿਲਾਂ ਤੁਹਾਡੇ ਨਾਲ ਇਹ ਡਿਸਪਿਊਟ ਹੋਈ ਸੀ ਤੁਹਾਡੀ
ਹਾਂ
ਉਹਨਾਂ ਨੇ ਬਾਈਟ 'ਚ ਵੀ ਕਿਹਾ ਕਿ ਇੱਕ ਸਾਲ ਪਹਿਲਾਂ ਵੀ ਐਸੇ ਤਰੀਕੇ ਦਾ ਇਨਸੀਡੈਂਟ ਹੋਇਆ ਸੀਗਾ, ਮੇਰੇ ਦੇਵਰ ਨੇ ਮੇਰੇ ਤੇ ਹੱਥ ਪਾਇਆ ਸੀ,
ਵਾਈਫ ਨਾਲ।
ਹਾਂ, ਫਿਰ ਆਪਾਂ ਦੁਬਾਰੇ ਕਿਉਂ ਰਹਿਣ ਲੱਗ ਪਏ?
ਇੱਦਾਂ ਦਾ ਕੁਝ ਉਹਨਾਂ ਨੇ ਬੋਲਿਆ।
ਜੀ।
ਫਿਰ ਆਪਾਂ ਦੁਬਾਰੇ ਕਿਉਂ ਆਏ? ਜੇ ਮੇਰਾ ਦੇਵਰ ਇੰਨਾ ਹੀ ਗਲਤ ਹੈ, ਆਪਾਂ ਦੁਬਾਰੇ ਕਿਉਂ ਵਾਪਸ ਆਏ?
ਫਿਰ ਡਿਸਪਿਊਟ ਕਿਉਂ ਹੋ ਗਿਆ? ਜੇ ਦੁਬਾਰੇ
ਡਿਸਪਿਊਟ ਬਾਈ ਜੀ, ਉਹ ਛੱਡ ਹੀ ਨਹੀਂ ਰਿਹਾ ਪ੍ਰਿੰਕਲ, ਇਹਨੂੰ ਸਮਝ ਹੀ ਨਹੀਂ ਆ ਰਹੀ। ਇਹਨਾਂ ਨੇ ਪੈਸੇ ਚਾਹੁੰਦੇ ਨੇ, ਮਰਵਾਣਾ ਇਹਨਾਂ ਨੇ ਮੈਨੂੰ।
ਮਤਲਬ
ਤੁਹਾਡੀ ਵਾਈਫ ਇਹ ਕਹਿ ਰਹੀ ਕਿ ਮੇਰਾ ਪ੍ਰਿੰਕਲ ਨਾਲ ਕੋਈ ਲੈਣਾ ਦੇਣਾ ਨਹੀਂ, ਭਰਾ ਹੈਗਾ, ਉਹਨੇ ਬਾਈਟ ਤੇ ਗਿਆ ਤੇ ਇਹਨਾਂ ਨੇ ਕਿਹਾ ਇਹਨਾਂ ਨੂੰ ਸ਼ੱਕ ਹੈ ਕਿ ਮੈਂ ਪ੍ਰਿੰਕਲ ਦੇ ਕਹਿਣੇ ਤੇ ਸਭ ਕੁਝ ਕਰ ਰਿਹਾ।
ਬਈ ਯਾਰ ਫੋਨ ਨਹੀਂ ਹੈਗਾ। ਹਲੋ, ਕੱਲ ਫੜੇ ਗਏ ਨੇ ਕਿ ਸਾਰੀਆਂ ਗੱਡੀਆਂ ਪ੍ਰਿੰਕਲ ਦੇ ਘੁੰਮਦੀਆਂ ਨੇ। ਮੈਂ ਇਹਨੂੰ ਬਿਠਾ ਕੇ ਬਰਗਲਾ ਕੇ ਵਾਪਸ ਲੈ ਕੇ ਆਇਆ।
ਮੋਟਾ ਮੋਟਾ ਕਾਰਨ ਕੀ ਮੰਨਦੇ ਹੋ ਉਹਦੇ ਪਿੱਛੇ? ਪੈਸਾ?
ਜੈਲਸੀ ਤੇ ਪੈਸਾ, ਵੀ ਮੈਂ ਇਹਨਾਂ ਨੂੰ ਵਰਤਦਾ ਨਹੀਂ ਹੈਗਾ, ਵੀ ਮੈਂ ਇਹਨਾਂ ਨਾਲ ਵਰਤਦਾ ਨਹੀਂ ਹੈਗਾ, ਠੀਕ ਹੈ। ਬਈ ਇਹ ਕਿਸੇ ਨਾਲ ਵਰਤਦੀ ਨਹੀਂ, ਕਿਉਂਕਿ ਕਿਸੇ ਦੀ ਵੀ ਇੰਟਰਫੇਰੈਂਸ, ਇਹ ਮੇਰਾ ਦੋਸਤ ਆ, ਉਹ ਮੇਰਾ।